ਥਾਣਾ ਡਿਵੀਜ਼ਨ ਈ ਦੇ ਵਿੱਚ ਅੰਮ੍ਰਿਤਸਰ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਨਜ਼ਦੀਕ ਤੋਂ ਇੱਕ ਸਾਲ ਦੀ ਬੱਚੀ ਅਗਵਾ ਕਰਨ ਵਾਲੀ ਔਰਤ ਨੂੰ ਕੁਝ ਹੀ ਘੰਟਿਆਂ 'ਚ ਕਾਬੂ ਕਰ ਲਿਆ। ਇਸ ਸੰਬੰਧੀ ਥਾਣਾ ਈ ਡਿਵੀਜ਼ਨ 'ਚ ਦਰਜ ਕੀਤਾ ਗਿਆ ਮਾਮਲਾ, ਜਿਸ ਦੇ ਤਹਿਤ ਗ੍ਰਿਫਤਾਰ ਕੀਤੀ ਗਈ ਔਰਤ ਦੀ ਪਛਾਣ ਕੁਲਵੰਤ ਕੌਰ ਵਜੋਂ ਹੋਈ ਹੈ ਤੇ ਇਸ ਸੰਬੰਧੀ ਐਸਸੀਪੀ ਜਸਪਾਲ ਸਿੰਘ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਹ ਆਪਣੇ ਬੱਚਿਆਂ ਨਾਲ ਸ੍ਰੀ ਦਰਬਾਰ ਸਾਹਿਬ ਵਿੱਚ ਦਰਸ਼ਨ ਲਈ ਆਈ ਸੀ ਤੇ ਸ੍ਰੀ ਗੁਰੂ ਰਾਮਦਾਸ ਨਿਵਾਸ ਠਹਿਰੀ ਹੋਈ ਸੀ। ਸਤਾਈ ਜੂਨ ਦੀ ਸਵੇਰੇ ਦਸ ਵਜੇ ਦੇ ਕਰੀਬ ਉਸ ਦੀ ਇੱਕ ਸਾਲ ਦੀ ਧੀ ਨੂੰ ਕਿਸੇ ਅਣਪਛਾਤੀ ਔਰਤ ਨੇ ਚੁੱਕ ਲਿਆ ਤੇ ਸ਼ਿਕਾਇਤਕਰਤਾ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਈ ਡਿਵੀਜ਼ਨ ਪੁਲਿਸ ਵੱਲੋਂ ਵਿਸ਼ੇਸ਼ ਪਾਰਟੀ ਦੇ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਦਿਆਂ ਕੁਝ ਹੀ ਘੰਟਿਆਂ 'ਚ ਬੱਚੀ ਨੂੰ ਟਰੇਸ ਕਰ ਲਿਆ ਗਿਆ।
ਅੱਜ ਥਾਣਾ ਕੋਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਵੇਰੇ ਦਸ ਵਜੇ ਇੱਕ ਕੇਸ ਰਿਪੋਰਟ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ, ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ ਤਿੰਨ ਚਾਰ ਦਿਨ ਤੋਂ ਗੁਰੂ ਰਾਮਦਾਸ ਸਰਾਂ ਵਿੱਚ ਠਹਿਰੀ ਹੋਈ ਸੀ। ਅੱਜ ਸਵਾਰੀ ਸਵੇਰੇ ਦਸ ਵਜੇ ਇੱਕ ਅਨਨੋਨ ਲੇਡੀ ਉਹਦੀ ਇੱਕ ਸਾਲ ਦੀ ਬੱਚੀ ਨੂੰ ਉੱਥੋਂ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ, ਜਿਸ ਤੇ ਸੂਚਨਾ ਮਿਲਣ ਤੇ ਤੁਰੰਤ ਕੇਸ ਰਜਿਸਟਰ ਕੀਤਾ ਗਿਆ ਤੇ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਅਹ, ਪੁਲਿਸ ਅੰਮ੍ਰਿਤਸਰ ਜੀ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ, ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਚਓ ਥਾਣਾ ਕੋਤਵਾਲੀ ਐਸਆਈ ਹਰਮਨਵੀਰ ਸਿੰਘ, ਚੌਂਕੀ ਇੰਚਾਰਜ ਐਸਆਈ ਬਲਬੀਰ ਸਿੰਘ ਤੇ ਆਧਾਰ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਅਗਵਾ ਅਹ, ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਹੈ ਦੋਸ਼ਣ ਜਿਹੜੀ ਸੀਗੀ ਕੁਲਵੰਤ ਕੌਰ, ਵਾਸੀ ਪਿੰਡ ਮਰਹਾਣਾ ਹਰੀਕੇ, ਹਾਲ ਭਵਾਨੀ ਹਰਿਆਣਾ, ਇਹ ਦੋਸ਼ਣ ਨੂੰ ਵੀ ਅਹ, ਬੱਚੀ ਸਮੇਤ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਅਹ, ਕੰਮ ਕੀਤਾ ਗਿਆ, ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸੰਵੇਦਨਸ਼ੀਲ ਸੀਗਾ। ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਤੇ ਇਹਨੂੰ ਬਹੁਤ ਹੀ ਤਿੰਨ ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ।
ਥਾਣਾ ਡਿਵੀਜ਼ਨ ਈ ਦੇ ਵਿੱਚ ਅੰਮ੍ਰਿਤਸਰ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਨਜ਼ਦੀਕ ਤੋਂ ਇੱਕ ਸਾਲ ਦੀ ਬੱਚੀ ਅਗਵਾ ਕਰਨ ਵਾਲੀ ਔਰਤ ਨੂੰ ਕੁਝ ਹੀ ਘੰਟਿਆਂ 'ਚ ਕਾਬੂ ਕਰ ਲਿਆ। ਇਸ ਸੰਬੰਧੀ ਥਾਣਾ ਈ ਡਿਵੀਜ਼ਨ 'ਚ ਦਰਜ ਕੀਤਾ ਗਿਆ ਮਾਮਲਾ, ਜਿਸ ਦੇ ਤਹਿਤ ਗ੍ਰਿਫਤਾਰ ਕੀਤੀ ਗਈ ਔਰਤ ਦੀ ਪਛਾਣ ਕੁਲਵੰਤ ਕੌਰ ਵਜੋਂ ਹੋਈ ਹੈ ਤੇ ਇਸ ਸੰਬੰਧੀ ਐਸਸੀਪੀ ਜਸਪਾਲ ਸਿੰਘ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਹ ਆਪਣੇ ਬੱਚਿਆਂ ਨਾਲ ਸ੍ਰੀ ਦਰਬਾਰ ਸਾਹਿਬ ਵਿੱਚ ਦਰਸ਼ਨ ਲਈ ਆਈ ਸੀ ਤੇ ਸ੍ਰੀ ਗੁਰੂ ਰਾਮਦਾਸ ਨਿਵਾਸ ਠਹਿਰੀ ਹੋਈ ਸੀ। ਸਤਾਈ ਜੂਨ ਦੀ ਸਵੇਰੇ ਦਸ ਵਜੇ ਦੇ ਕਰੀਬ ਉਸ ਦੀ ਇੱਕ ਸਾਲ ਦੀ ਧੀ ਨੂੰ ਕਿਸੇ ਅਣਪਛਾਤੀ ਔਰਤ ਨੇ ਚੁੱਕ ਲਿਆ ਤੇ ਸ਼ਿਕਾਇਤਕਰਤਾ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਈ ਡਿਵੀਜ਼ਨ ਪੁਲਿਸ ਵੱਲੋਂ ਵਿਸ਼ੇਸ਼ ਪਾਰਟੀ ਦੇ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਦਿਆਂ ਕੁਝ ਹੀ ਘੰਟਿਆਂ 'ਚ ਬੱਚੀ ਨੂੰ ਟਰੇਸ ਕਰ ਲਿਆ ਗਿਆ।
ਅੱਜ ਥਾਣਾ ਕੋਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਵੇਰੇ ਦਸ ਵਜੇ ਇੱਕ ਕੇਸ ਰਿਪੋਰਟ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ, ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ ਤਿੰਨ ਚਾਰ ਦਿਨ ਤੋਂ ਗੁਰੂ ਰਾਮਦਾਸ ਸਰਾਂ ਵਿੱਚ ਠਹਿਰੀ ਹੋਈ ਸੀ। ਅੱਜ ਸਵਾਰੀ ਸਵੇਰੇ ਦਸ ਵਜੇ ਇੱਕ ਅਨਨੋਨ ਲੇਡੀ ਉਹਦੀ ਇੱਕ ਸਾਲ ਦੀ ਬੱਚੀ ਨੂੰ ਉੱਥੋਂ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ, ਜਿਸ ਤੇ ਸੂਚਨਾ ਮਿਲਣ ਤੇ ਤੁਰੰਤ ਕੇਸ ਰਜਿਸਟਰ ਕੀਤਾ ਗਿਆ ਤੇ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਅਹ, ਪੁਲਿਸ ਅੰਮ੍ਰਿਤਸਰ ਜੀ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ, ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਚਓ ਥਾਣਾ ਕੋਤਵਾਲੀ ਐਸਆਈ ਹਰਮਨਵੀਰ ਸਿੰਘ, ਚੌਂਕੀ ਇੰਚਾਰਜ ਐਸਆਈ ਬਲਬੀਰ ਸਿੰਘ ਤੇ ਆਧਾਰ ਤੇ ਹੀ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਅਗਵਾ ਅਹ, ਕੀਤੀ ਬੱਚੀ ਸੀ, ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਹੈ ਦੋਸ਼ਣ ਜਿਹੜੀ ਸੀਗੀ ਕੁਲਵੰਤ ਕੌਰ, ਵਾਸੀ ਪਿੰਡ ਮਰਹਾਣਾ ਹਰੀਕੇ, ਹਾਲ ਭਵਾਨੀ ਹਰਿਆਣਾ, ਇਹ ਦੋਸ਼ਣ ਨੂੰ ਵੀ ਅਹ, ਬੱਚੀ ਸਮੇਤ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਅਹ, ਕੰਮ ਕੀਤਾ ਗਿਆ, ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸੰਵੇਦਨਸ਼ੀਲ ਸੀਗਾ, ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਤੇ ਇਹਨੂੰ ਬਹੁਤ ਹੀ ਤਿੰਨ ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ।